ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਭਰਾ ਮੇਰੇ ਤਲਵੰਡੀ ਸਾਬੋ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ, ਤੇ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ। ਤੇ ਘੈਂਟ ਟਰੈਕਟਰ ਆ ਭਰਾ ਕੋਲੇ। ਤੇ ਆ ਵੇਖੋ ਸੋਨਾਲੀਕਾ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਜਮਾਂ ਨਵਾਂ ਹੀ ਪਿਆ ਤੇ ਪਾਵਰ ਸਟੀਅਰਿੰਗ ਆ। ਤੇ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ। ਤੇ ਨਵੇਂ ਟਾਇਰਾਂ 'ਚ ਆ ਭਰਾ ਮੇਰੇ। ਗੁਰਪ੍ਰੀਤ, ਕੀ ਹਾਲ ਹੈ?
ਠੀਕ ਹੈ ਬਾਈ ਭੁੱਲਰਾ, ਹੋਰ ਠੀਕ ਹੈ?
ਠੀਕ ਠਾਕ, ਤੂੰ ਸੁਣਾ?
ਬਹੁਤ ਵਧੀਆ।
ਜਮਾ ਓਕੇ ਹੈ?
Okay okay.
ਤੇ ਕਣਕ ਕੁਣਕ ਵੱਢ ਲਈ ਕੇ?
ਕਣਕ ਰਹਿੰਦੀ ਹੈ ਕੁਛ ਨਾ ਕੁਛ, ਕੁਛ ਵੱਢ ਲਈ, ਕੁਛ ਰਹਿੰਦੀ ਆ, ਹਾਂ।
ਰਹਿੰਦੀ ਹੈ? ਠੀਕ ਆ। ਕਣਕਾਂ ਦਾ ਵੀ ਐਤਕੀ ਝੋਨੇ ਵਾਲਾ ਹਾਲ ਹੋ ਰਿਹਾ, ਅੱਧੀਆਂ ਕੁ ਆ ਗਈਆਂ, ਅੱਧੀਆਂ ਕੁ ਆਈਆਂ ਨਹੀਂ ਹਨਾ।
ਹਾਂ, ਮੌਸਮ ਠੰਡਾ ਨਾ, ਠੰਡਾ ਮੌਸਮ ਕਰਕੇ ਉਹ ਹੈ।
ਹਾਂ, ਸਹੀ ਗੱਲ ਹੈ। ਤੇ ਆਪਣੇ ਸੋਨਾਲੀਕਾ ਬਾਰੇ ਦੱਸੋ।
ਹਾਂ, ਇਹ ਸੋਨਾਲੀਕਾ 35 ਵਾਲੀ 21 ਮਾਡਲ ਹੈ।
21 ਮਾਡਲ ਹੈ, ਨਵਾਂ ਜਮਾ ਹਨਾ,
ਹਾਂ, ਟੌਪ। ਹਾਂ, ਨਾਲ ਦੀ ਹੈ, ਟਾਇਰ ਟੂਰ 95 ਪੈਸੇ ਟਾਇਰ ਹੋਣਗੇ 90।
ਜਮਾ ਨਾਲ ਦੇ ਟਾਇਰ ਆ ਇਹ ਨਾਲ।
ਨਵੀਂ ਪਿਆ ਟਰੈਕਟਰ,
ਠੀਕ ਆ, ਨਾਲ ਦੇ ਟਾਇਰ ਆ ਭਰਾ ਮੇਰੇ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ। ਠੀਕ ਆ। ਤੇ ਇੰਜਨ ਗੇਅਰ ਦੀ ਤਾਂ ਲੋੜ ਹੀ ਨਹੀਂ ਪੁੱਛਣ ਦੀ ਨਾ, ਨਵਾਂ ਟਰੈਕਟਰ ਆ ਜਮਾ।
ਓਕੇ ਆ ਬਾਈ, ਟਰੈਕਟਰ ਹੀ ਨਵਾਂ ਯਾਰ, ਚੱਲੇ ਥੋੜਾ ਹੈ।
ਹਾਂ, ਤੇ ਘੈਂਟ ਗੱਲਬਾਤ ਆ ਭਰਾ ਮੇਰੇ ਜਮਾ। ਦੇਖੋ ਸੋਹਣਾ ਟਰੈਕਟਰ ਆ ਯਾਰ, ਐ ਜਮਾ ਕੋਕਾ ਪੀਸ ਹੀ ਆ ਦੇਖਣ ਨੂੰ। ਤੇ 21 ਮਾਡਲ ਆ, 4,75,000 ਡਿਮਾਂਡ ਆ।
ਹਾਂ, 21 ਮਾਡਲ ਹੈ।
ਕਿੰਨੇ ਦਾ ਛੱਡ ਦਾਂਗੇ?
ਇਹ 460 ਦਾ ਦੇ ਦਾਂਗੇ।
460 ਦਾ।
ਹਾਂ, ਕੋਈ ਬਾਕੀ ਹੋਰ ਮਾੜਾ ਮੋਟਾ ਲੈਸ ਕਰਦਾ, ਵੀਡੀਓ ਦੇਖ ਕੇ ਆਉਂਦਾ।
ਠੀਕ ਆ। ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ?
ਹਾਂ, ਪੁਰਾਣਾ ਟਰੈਕਟਰ ਕੱਟਿਆ ਜਾਊਗਾ।
ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਫਾਈਨੈਂਸ ਵੀ ਹੋ ਜਾਊਗਾ ਹਨਾ।
ਹਾਂ, ਲੋਨ ਵੀ ਹੋ ਜਾਊਗਾ। ਹਾਂ,
ਤੇ ਆਹ ਦੇਖ ਲਓ ਭਰਾ ਮੇਰੇ, ਜੇ ਕੋਈ ਤੁਹਾਡੇ ਕੋਲੇ ਪੁਰਾਣਾ ਟਰੈਕਟਰ ਹੈਗਾ, ਉਹ ਵੀ ਬਾਈ ਕਹਿੰਦਾ ਵਿੱਚ ਕੱਟ ਲਾਂਗੇ। ਤੇ ਹਾਂ, ਅੱਛਾ, ਜੇ
ਕਿਰਾਏ ਤੇ ਲੈਣਾ ਉਹ ਵੀ ਦੇ ਦਿਆਂਗੇ। ਹਾਂ, ਕਿਰਾਏ ਤੇ ਕਿਸੇ ਕੰਮ ਵਾਸਤੇ ਕਿਸੇ ਨੇ 5 ਦਿਨਾਂ 10 ਦਿਨਾਂ ਵਾਸਤੇ ਲਿਜਾਣਾ, ਦੇ ਦਿਆਂਗੇ।
ਕੋਈ ਵੀ ਟਰੈਕਟਰ ਲੈ ਜਾਣਾ ਕਿਰਾਏ ਤੇ, ਲੈ ਭਰਾ ਮੇਰੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਹੈ, ਜੇ ਕਿਸੇ ਭਰਾ ਨੇ ਕਿਰਾਏ ਕਰੂਏ ਤੇ ਲਿਜਾਣਾ ਤਾਂ ਕਦੋਂ ਮਰਜ਼ੀ ਗੁਰਪ੍ਰੀਤ ਨੂੰ ਫੋਨ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਕਿਰਾਏ ਵਾਸਤੇ ਵੀ ਤੁਹਾਨੂੰ ਟਰੈਕਟਰ ਮਿਲ ਜੂਗਾ।
ਹਾਂ, ਕੋਈ ਟਰੈਕਟਰ।
ਤੇ ਅੱਗੇ ਆ ਗਿਆ ਆਪਣੇ ਕੋਲੇ 575 DI, ਇਹ ਵੀ ਟਰੈਕਟਰ ਘੈਂਟ ਹੈ ਹਨਾ।
575।
ਟਾਇਰਾਂ ਥੋੜਾ ਹੋਆ, ਟਾਇਰ ਤਾਂ ਕਿੰਨੇ ਕੁ ਇਹਦੇ?
ਹਾਂ, ਟਾਇਰ ਤਾਂ ਬਸ ਠੀਕ ਜੀ ਹੈ, ਮਤਲਬ ਖਤਮ ਹੀ ਮੰਨ ਮਾੜੇ ਮੋਟੇ 35 40 ਪੈਸੇ।
ਹਾਂ, ਟਾਇਰ ਤਾਂ ਮਗਰਲੇ ਤਾਂ ਮੰਨ ਕੇ ਚੱਲ ਘਸੀ ਆ ਸਾਰੇ ਹਨਾ। ਤੂੰ ਟਰੈਕਟਰ ਸੋਹਣਾ ਪਿਆ ਯਾਰ ਹੈਂ।
ਹਾਂ, ਸਾਫ਼ ਹੈ, ਰੰਗ ਰੁੰਗ ਤਾਂ ਮਾੜਾ ਮੋਟਾ ਵੱਜਿਆ ਪੇਂਟ ਪੂੰਟ, ਪਰ ਸਾਫ਼ ਹੈ।
ਹਾਂ, ਕੱਲੇ ਟਾਇਰ ਲਾ ਲਾ ਯਾਰ।
ਕੰਮ ਕੁੰਮ ਦਾ ਬਹੁਤ ਚੰਗਾ, ਬਹੁਤ ਚੰਗਾ ਹੈ, ਇੰਜਣ ਗੇਅਰ ਦਾ ਪੂਰਾ ਚੰਗਾ ਹੈ।
ਹਾਂ, ਇਹਦਾ ਭਾਵੇਂ ਦਾ ਜ਼ੋਰ ਜ਼ੋਰ ਵੀ ਬਹੁਤ ਹੁੰਦਾ ਇਹ ਚ ਨਾ।
ਹਾਂ ਹਾਂ ਹਾਂ, ਨੰਬਰ ਹੈ ਹਰਿਆਣਾ।
ਪੰਜਾਬ ਨੰਬਰ ਹੈ ਇਹ? ਹਰਿਆਣਾ ਨੰਬਰ ਆ। ਤੇ ਆਹ ਵੇਖ ਲਓ ਭਰਾਵੋ, ਪੂਰਾ ਸੋਹਣਾ ਟਰੈਕਟਰ ਆ, ਮਗਰੈੜਾ ਮਗਰੂੜਾ ਦਾ ਜਰਿਆ ਜੁਰਾ ਨਹੀਂ ਕਿਤੋਂ ਪੂਰਾ ਵੀ।
ਹਰਿਆਣਾ ਨੰਬਰ ਹੈ, ਕਿਹੜਾ ਨਾ ਹੁੰਦੇ ਹਰਿਆਣਾ ਪੰਜਾਬ। ਕਿਤੋਂ ਨਹੀਂ ਜਰਿਆ, ਬਾਹਲੀ ਸੌਖੀ ਪਾਲਟੀ ਬਾਈ।
ਹਾਂ, ਕੱਲੇ ਟਾਇਰ ਜੇ ਪਾਏ ਹੋਣ ਤਾਂ ਘੋੜੀ ਵਾਂਗੂ ਖੜ ਜੇ।
ਹਾਂ ਹਾਂ, ਟਾਇਰ ਪਾ ਕੇ 1.25 ਲੱਖ ਦਾ ਟਰੈਕਟਰ ਵਿਕ ਜੂ 30 ਦਾ।
ਸਹੀ ਗੱਲ ਹੈ। ਤੇ ਨਾ ਕੁਛ ਹੀ ਨਹੀਂ ਆਉਂਦਾ।
ਆਉਂਦਾ ਕੀ ਆ ਭਲਾ ਇੰਨੇ ਦਾ ਯਾਰ। ਹਾਂ, ਜਮਾ ਓਕੇ, ਵਾਹ ਕੇ ਲੈ ਜਾਣਾ ਭਾਵੇਂ।
ਤੇ ਇੰਜਨ ਗੇਅਰ ਦਾ ਕਿਵੇਂ ਹੈ? ਅੱਛਾ, ਲੈਫਟ ਲੋਟ
ਹਾਂ, 1,10,000 ਦਾ ਦੇ ਦਾਂਗੇ। ਲਿਫਟ ਲਿਫਟ ਓਕੇ ਜਮਾ, ਪੂਰੀ ਸੌਖੀ ਪਾਰਟੀ ਤੋਂ ਆਇਆ, 30 40 ਕਿੱਲਿਆਂ ਦੀ ਵਾਹੀ ਸੀ ਬੰਦਿਆਂ ਕੋਈ ਵੱਡੇ ਟਰੈਕਟਰ ਦੇ ਨਾਲ ਰੱਖਿਆ।
ਠੀਕ ਹੈ। ਕਿਹੜਾ ਮਾਡਲ ਕਿਹੜਾ?
ਮਾਡਲ 93 ਆ।
93 ਮਾਡਲ ਹੈ।
ਹਾਂ,
1,32,000 ਲਿਖਿਆ ਤੇ 1.10 ਦਾ ਦੇ ਦਾਂਗੇ।
10 ਦਾ ਦੇ ਦਾਂਗੇ। ਹਾਂ, ਉਹ ਉਹਦੇ ਭਾਅ ਕਬਾੜ ਵਾਲਾ ਹੀ ਹੈ, ਲੱਖ ਰੁਪਏ ਦਾ ਹੁਣ ਕਬਾੜੀਏ ਲਾਉਂਦੇ ਸੀ।
ਠੀਕ ਹੈ, ਸਹੀ ਗੱਲ ਹੈ ਯਾਰ। ਲੱਖ ਰੁਪਏ ਦਾ ਆਸਾ ਵੀ ਨਹੀਂ ਦਿੰਦਾ ਕੋਈ ਹੈਂ, ਤੇ ਨਾਲੇ ਕਿਤੇ ਮਰਜ਼ੀ ਲਾ ਦੇ ਹਨਾ।
ਹਾਂ, ਨਹੀਂ ਆਉਂਦਾ, ਕਿਤੇ ਮਰਜ਼ੀ ਲਾ ਦੇ ਐਡਾ ਟਰੈਕਟਰ ਹੈ। ਹਾਂ, ਨਾ ਸਿੰਗਲ ਹੈ ਤਾਂ ਡਬਲ ਵੀ ਆਉਂਦੇ ਆ।
ਡਬਲ ਕਲਚ ਹੁੰਦਾ ਇਹ? ਸਿੰਗਲ ਕਲਚ ਆ, ਡਬਲ ਵੀ ਹੋ ਜੂਗਾ ਇਹ।
ਹਾਂ, ਹੋ ਜਾਂਦਾ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ ਲੱਖ ਰੁਪਏ, 1 ਲੱਖ 10 15 ਹਜ਼ਾਰ ਦਾ ਆਉਂਦਾ ਕੀ ਹੈ ਯਾਰ, ਕੁਛ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ, ਕੁਛ ਨਹੀਂ ਆਉਂਦਾ।
ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਅੱਗੇ ਆ ਗਿਆ ਮਰੂਤੀ ਹੈ ਨਾ।
ਮਰੂਤੀ ਸਕਾਟ, ਹਾਂ।
ਆਹ ਦੇਖੋ ਭਰਾ ਮੇਰੇ, ਮਰੂਤੀ ਸਕਾਟ
ਇਹ ਪੰਜਾਬ ਨੰਬਰ ਟਰੈਕਟਰ ਆ, ਬਹੁਤ ਚੰਗਾ ਜਮਾ ਸੁੱਕਾ ਪਿਆ ਹੜ ਵਾਂਗੂ।
ਸੁੱਕਾ ਪਿਆ, ਰੀਜਨਲ ਹੈ, ਬਾਕੀ ਕਲਮ ਨਹੀਂ ਲੱਗੀ ਕਿਸੇ ਪਾ, ਗਰਿਆ ਗੋਲਾ ਹੈ ਨਹੀਂ ਕਿਸੇ ਪਾਸੋਂ ਇਹ ਪੂਰਾ।
ਹਾਂ, ਸਾਰਾ ਓਰੀਜਨਲ, ਬੜਾ ਚੰਗਾ ਟਰੈਕਟਰ ਯਾਰ, ਚਲਾਈ ਦੇ ਬੜਾ ਚੰਗਾ ਹੈ। ਹਾਂ ਹਾਂ ਹਾਂ, ਜਮਾ ਵਾਹ ਕੇ ਲੈ ਜਾਣ ਪਰ ਇੰਨੀ ਤਸੱਲੀ ਹੈ।
ਹਾਂ, ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖੋ।
ਬਾਕੀ ਸ਼ੀਸ਼ ਝਰੀ ਆ ਹੋਰ ਦੇਖ, ਨਾਲ ਤਾਂ ਭੁੱਲਰ ਤੂੰ ਤਾਂ ਰੱਖਿਆ ਸਕਾਟ ਬਹੁਤ ਚਿਰ ਹੈ, ਸ਼ੀਸ਼ ਝਰੀ ਆ ਨਾਲੇ।
ਹਾਂ, ਮੇਰੇ ਕੋਲ ਸੀਗਾ। ਅੱਛਾ, ਸੀਜਰੀ ਹੈ ਇਹ, ਜ਼ਿਆਦਾਤਰ ਇੱਕ ਹੀ ਹੁੰਦੇ ਆ।
ਹਾਂ, ਇੱਕ ਹੀ ਆਉਂਦੇ, ਸ਼ੀਸ਼ ਝਰੀ ਕਰਾਇਆ ਅਗਲੇ ਨੇ।
ਅੱਛਾ ਸੀ, ਹਾਂ, ਸੀਜਰੀ ਆ ਭਰਾ ਮੇਰੇ।
ਹਾਂ, 5000 ਰੁਪਇਆ ਲੱਗ ਜਾਂਦਾ।
ਛੋਟਾ ਜਿਹਾ ਟਰੈਕਟਰ, ਥੋੜੇ ਥਾਂ ਚੋਂ ਮੁੜਿਆ ਹੁੰਦਾ ਇਹ।
ਹਾਂ।
ਬਹੁਤ ਚਲਾਇਆ ਆਪਾਂ, ਆਪਣੇ ਕੋਲੇ ਸੀਗਾ। ਪੂਰਾ ਘੈਂਟ ਟਰੈਕਟਰ, ਚਾਰ ਚੁਫੇਰੇ ਦਿਖਾ ਦੇਣਾ ਤੈਨੂੰ।
ਇਹ ਵੀ ਭੋ ਦੇ ਭੋ ਹੀ ਹੈ, ਟਾਇਰ ਟੂਰ ਬਹੁਤ ਚੰਗੇ ਆ ਮੂਹਰਲੇ ਨਾਲੇ ਮਗਰਲੇ ਜਮਾ ਓਕੇ, ਟਾਇਰ ਹੀ ਬਹੁਤ ਚੰਗੇ ਆ ਚਾਰੇ ਯਾਰ, ਟਾਇਰ ਦੇ ਟਾਇਰ ਦੇ।
ਹਾਂ, ਇੰਜਨ ਗੇਅਰ ਦਾ ਓਕੇ ਹੈ ਟਾਇਰ। ਹਾਂ, ਟਾਇਰ ਤਾਂ ਨਵੇਂ ਵਰਗੀ ਆ।
93 ਮਾਡਲ ਹੈ, ਪੰਜਾਬ ਨੰਬਰ ਹੈ।
93 ਮਾਡਲ ਆ, ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ ਭਰਾ ਮੇਰੇ। ਤੇ ਟਰੈਕਟਰ ਦੇਖੋ ਯਾਰ, ਘੈਂਟ ਆ ਪੂਰਾ। ਤੇ 1,25,000 ਲਿਖਿਆ, ਕਿੰਨੇ?
ਇਹ ਵੀ ਇੱਕ ਦਸ ਦਾ ਦੇ ਦੇਂਗੇ ਯਾਰ, ਦੇਖੀ ਜਾਊ।
ਇਹ ਵੀ ਇੱਕ ਦਸ ਦਾ।
ਹਾਂ, ਟਰੈਕਟਰ ਪੂਰਾ ਚੰਗਾ, ਕੀ ਆਉਂਦਾ ਲੱਖ ਰੁਪਏ ਹੁਣ ਕਬਾੜੀਏ ਦਾ ਲਾਉਂਦੇ ਸੀ ਪਟਿਆਲੇ ਵਾਲੇ।
ਆਹ ਦੇਖੋ ਯਾਰ, ਉਦੋਂ ਜਦੋਂ ਅਸੀਂ ਲਏ ਸੀ ਉਦੋਂ ਮਹਿੰਗਾ ਸੀ ਯਾਰ।
ਹਾਂ, ਟਰੈਕਟਰ ਬਹੁਤ ਚੰਗਾ, ਟਾਇਰ ਹੀ ਬਹੁਤ ਚੰਗੇ ਆ।
ਹਾਂ, ਖਰਚਾ ਖੁਰਚਾ ਬਹੁਤ।
ਮਗਰ ਕੀ ਰਹਿ ਗਿਆ, 20 25,000, 20,000 ਦੇ ਟਾਇਰ ਹੀ ਹੈ, 90,000 ਦਾ ਰਹਿ ਗਿਆ।
ਸਹੀ ਗੱਲ ਹੈ। ਆਪਣੇ ਪਿੰਡ ਉਹਨਾਂ ਕੋਲੇ ਹੈ ਤਾਂ ਸੀ ਮੱਖਣ ਕੋਲੇ, ਤੇ ਉਹਨਾਂ ਨੇ ਵੇਚਿਆ ਨਹੀਂ, ਦੇਖ ਲਾ।
ਹਾਂ ਹਾਂ, ਬਹੁਤ ਚੰਗਾ ਟਰੈਕਟਰ।
ਬਹੁਤ ਜ਼ਿਆਦਾ ਟਰੈਕਟਰ, ਕਰਮ ਵਾਲੇ ਟਰੈਕਟਰ ਹੁੰਦੇ ਆ ਭਰਾ ਮੇਰੇ। ਤੇ ਅੱਗੇ ਆ ਗਿਆ ਆਸਾ,
ਆਸ਼ਾ 2002 ਮਾਡਲ ਸੁਪਰ ਸਟਾਰ।
ਇੱਧਰ ਆ ਗਿਆ ਭਰਾ ਮੇਰੇ ਆਸਾ, 2002 ਮਾਡਲ ਆ।
ਹਾਂਜੀ ਹਾਂਜੀ, ਇਹ ਵੀ ਸਾਫ ਆ, ਰੰਬਾ ਰੁੰਬਾ ਦਾ ਪੂਰਾ,
ਘੈਂਟ ਗੱਲਬਾਤ ਆ ਭਰਾ ਬਾਈ ਵੀ। ਆਹ ਦੇਖ ਲਓ, ਟਾਇਰ ਟੂਰ ਤਾਂ ਥੋੜੇ ਜਿਹੇ ਕਸੀ ਆ, ਤੇ ਊਂ ਟਰੈਕਟਰ ਸੋਹਣਾ ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਚਾਰ ਸਪੇਰ ਤੁਹਾਨੂੰ ਦਿਖਾ ਦਿੰਦੇ ਆ ਆਸਾ।
ਰੰਬਾ ਰੁੰਬਾ ਦਾ ਬਹੁਤ ਸਾਫ ਹੈ।
ਹਾਂ, ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਹੈ ਭਰਾ ਮੇਰੇ।
ਹਾਂ
ਤੇ ਮਤਲਬ ਬੈਟਰੀ ਵੀ ਨਵੀਂ ਆ ਯਾਰ, ਨਵੀਂ ਬੈਟਰੀ ਆ ਹੈ।
ਹਾਂ ਹਾਂ, ਬੈਟਰੀ ਸੈਲਫ ਸਟਾਰਟ ਆ, ਮੌਕੇ ਤੇ ਵਧੀਆ ਜਮਾ, ਸੈਲਫ ਸਟਾਰਟ ਆ, ਰਿੰਬ ਰੁੰਬਾ ਦਾ ਬਹੁਤ ਸਾਫ ਹੈ।
ਹਾਂ, ਅੱਛਾ, ਸੈਲਫ ਸਟਾਰਟ ਹੈ, ਸੈਲਫ ਸਟਾਰਟ ਹੈ ਭਰਾ ਮੇਰੇ।
ਹਾਂ,
ਤੇ 2002 ਮਾਡਲ ਆ।
2002 ਮਾਡਲ ਹੈ, ਸੁਪਰ ਸਟਾਰ।
ਤੇ ਜੇ ਕਿਸੇ ਭਰਾ ਨੇ ਢੋਆ ਢਵਾਈ ਵਾਸਤੇ ਲਿਫਟ ਕੰਟਰੋਲ ਹੋਣੀ ਹੈ ਨਾ, ਕੰਟਰੋਲ ਲਿਫਟ ਆ ਭਰਾ ਮੇਰੇ।
ਹਾਂ ਹਾਂ, ਕੰਟਰੋਲ NC ਹੈ।
ਹਾਂ, NC ਹੈ ਤੇ ਬਹੁਤ ਸੋਹਣਾ ਟਰੈਕਟਰ ਦੇਖੋ, ਕੰਟਰੋਲ ਲਿਫਟ ਆ, ਕੁਛ ਮਰਜ਼ੀ ਕਰੀ ਜਾਏ ਯਾਰ ਇਹਦੇ ਨਾਲ, ਨਰਮਾ ਬੀਜ ਲੇ, ਸੀਲਰ ਲਾ ਲੇ, ਐ ਟਰਾਲੀ ਤੇ ਲਾ ਦੇ ਹਨਾ।
ਹੂੰ ਹੂੰ ਹਾਂ ਹਾਂ ਹੂੰ ਹੂੰ ਹਾਂ,
ਤੇ 2002 ਮਾਡਲ ਆ, 1,18,000 ਦਾ,
ਇਹ ਭੁੱਲਰਾ ਹਾਂ ਜਾਂ ਨਾ, ਕੁਛ ਖਵਾ ਕੁਛ ਲੈ, 1,05,000 ਦਾ ਦੇਵਾਂਗੇ। ਹਾਂ, ਜੇ ਕਿਸੇ ਨੇ ਇੱਕ ਦਿਨ ਵਾਸਤੇ ਵੀ ਜਾਂ ਆਪਣੇ ਲਵੇ ਤਵੇ ਕੋਈ ਤੂੜੀ ਧੋਣ ਨੂੰ ਕਿਸੇ ਨੇ ਊਂ ਲਿਜਾਣਾ, ਤੋਰੇ ਫੇਰ ਨੂੰ ਦਿਹਾੜੀ ਤੇ ਲਿਜਾਣਾ, ਲਿਜਾ ਸਕਦਾ।
1,05,000 ਦਾ। ਅੱਛਾ ਅੱਛਾ, ਹਾਂ, ਜੇ ਕਿਸੇ ਭਰਾ ਨੇ ਕਿਰਾਏ ਤੇ ਲਿਆਣਾ ਤਾਂ ਉਹ ਵੀ ਭਰਾ ਮੇਰੇ ਲੈ ਜਾ ਸਕਦਾ।
ਹਾਂ,
ਤੇ ਹੋਰ ਕਿਹੜਾ ਆਪਣੇ ਕੋਲੇ ਹੋਰ ਹੈਗਾ ਭਰਾ ਮੇਰੇ?
ਹੁਣ ਆਪਣੇ ਕੋਲ ਸੋਨਾਲੀਕਾ 21।
ਨਵਾਂ ਸੋਨਾਲੀਕਾ ਦਿਖਾਉਣਾ ਤੁਹਾਨੂੰ ਇੱਕ। ਆ DI ਵੀ ਆਪਣੇ।
ਹਾਂ, DI ਤਾਂ ਆਪਣੇ ਪਿੰਡ ਦਾ ਹੀ ਆ ਇਹ, ਆਪਣਾ ਉਹੀ ਆ ਗਿਆ।
ਠੀਕ ਆ, ਠੀਕ ਆ। ਅੱਛਾ, ਆਹ ਦੇਖੋ ਭਰਾ ਮੇਰੇ ਸੋਨਾਲੀਕਾ ਜਮਾ ਨਵਾਂ ਭਰਾ ਮੇਰੇ, ਸਾਈਡ ਗੇਅਰ ਆ, ਪੂਰਾ ਘੈਂਟ ਆ। ਆਹ ਦੇਖ ਲਓ, ਇਹਦਾ ਥੋੜਾ ਹੀ ਚੱਲਿਆ ਹੋਊ ਯਾਰ, 800।
800 ਘੰਟਾ ਚੱਲਿਆ। ਹਾਂ, 3 ਸਪੀਡ ਹੈ ਚੇਂਜਰ ਵਾਲਾ।
ਆਹ ਦੇਖ ਲਓ ਭਰਾਵੋ, ਹਰਿਆਣਾ ਨੰਬਰ ਹੈ ਨਾ, ਹਰਿਆਣਾ ਨੰਬਰ, ਚੇਂਜਰ ਵਾਲਾ ਹੈ।
ਹਾਂ, 3 ਸਪੀਡ ਹੈ ਚੇਂਜਰ ਵਾਲਾ। ਹਾਂ, 3 ਸਪੀਡ।
ਬਹੁਤ ਘੈਂਟ ਹੈ, 3 ਸਪੀਡ ਹੈ ਭਰਾ ਮੇਰੇ। ਦੇਖੋ ਪੂਰਾ ਘੈਂਟ ਟਰੈਕਟਰ, ਚਾਰ ਸਪੀਡ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਘੈਂਟ ਗੱਲਬਾਤ ਆ, ਜਮਾ ਨਵਾਂ ਹੀ ਪਿਆ ਯਾਰ।
ਚੇਂਜਰ ਵਾਲਾ ਬਾਈ ਕਹਿੰਦਾ। ਤੇ ਕਿਹੜਾ ਮਾਡਲ ਆ ਇਹ?
ਮਾਡਲ 21।
21 ਮਾਡਲ ਆ, 6 ਲੱਖ ਤੇ 5000 ਡਿਮਾਂਡ ਆ।
ਹਾਂ।
ਕਿੰਨੇ ਦਾ ਛੱਡ ਦਾਂਗੇ?
580 ਦਾ ਦੇ ਦਿਆਂਗੇ।
580 ਦਾ?
ਹਾਂ।
ਹੋਰ ਵੀ ਚੱਲ ਮਾੜਾ ਮੋਟਾ ਮਾਨਤਾਨ ਹੋ ਜੂ ਵੀਡੀਓ ਦੇਖ ਕੇ।
ਹਾਂ, ਵੀਡੀਓ ਦੇਖ ਕੇ ਆਉਂਦਾ ਕੋਈ ਹੋਰ ਲੈਸ ਕਰ ਦਾਂਗੇ।
ਹਾਂ
ਬਾਕੀ ਇਹ ਟਰੈਕਟਰ ਨਵਾਂ ਟਰੈਕਟਰ, ਕਿਰਾਏ ਤੇ ਜਾਣਾ ਕਿਸੇ ਦੇ 100 ਕਿਲੋ ਦੇ ਅਰੇ ਦੇ ਕਿਸੇ ਨੇ ਜਾਣਾ, ਦੇ ਦਿਆਂਗੇ।
ਹਾਂ ਹਾਂ, ਸਹੀ ਗੱਲ ਹੈ, ਆਦਾ ਪ੍ਰੂਫ ਦੇ ਕੇ ਬੰਦਾ।
ਹਾਂ ਹਾਂ, ਚੱਲਦਾ ਚੱਲਦਾ ਦੇਵਾਂਗੇ, ਚੱਲਦਾ ਲਵਾਂਗੇ।
ਠੀਕ ਆ। ਤੇ ਆਹ ਦੇਖ ਲਓ ਭਰਾ ਮੇਰੇ, ਕੌਣ ਦਿੰਦਾ ਨਹੀਂ ਨਵਾਂ ਟਰੈਕਟਰ। ਤੇ ਇਸ ਤੋਂ ਬਾਅਦ ਆ ਗਿਆ DI, ਆਹ ਦੇਖ ਲਓ, ਘੈਂਟ ਹੈ ਇਹ ਵੀ ਭਰਾ ਮੇਰੇ।
ਉਹ DI ਆ ਗਿਆ।
ਟਾਇਰ, ਹਾਂ, ਟਾਇਰਾਂ ਟੂਰਾਂ ਦਾ ਬਹੁਤ ਬਹੁਤ ਸੋਹਣਾ, ਡਿੱਕ ਡੁੱਕ ਨਾਲ ਹੀ ਹੈ।
DI ਦੀ ਬਹੁਤ ਡਿਮਾਂਡ ਆ, ਟਰੈਕਟਰ ਚੰਗਾ ਬਹੁਤ, ਟਾਇਰ ਟੂਰ ਜਮਾਏ ਪਏ ਘਵਾੜਿਆਂ ਵਰਗੇ, JK ਦੇ ਟਾਇਰ ਆ ਬਹੁਤ ਚੰਗੇ, ਡੈਕ ਡੁੱਕ ਨਾਲ ਹੀ ਦੇ ਦਾਂਗੇ ਯਾਰ।
ਤੇ ਟਾਇਰ ਟੂਰ ਵੀ ਸੋਹਣੇ ਆ ਯਾਰ ਹਨਾ, ਘੈਂਟ ਗੱਲਬਾਤ ਆ ਭਰਾ ਮੇਰੇ।
ਹਾਂ।
ਆਹ ਦੇਖੋ, ਤੇ ਬੈਂਪਰ ਬੂੰਪਰ ਬਾਈ ਨੇ ਜਮਾ ਤਾਜ਼ਾ ਲਾਤਾ। ਆਹ ਦੇਖ ਲਓ ਪੂਰਾ।
ਬਹੁਤ ਚੰਗਾ ਟਰੈਕਟਰ ਹੈ, ਆਪਣੇ ਤਾਂ ਪਿੰਡ 'ਚ ਪਾਉਂਦਾ ਰਿਹਾ ਹੈ।
ਹਾਂ, ਤੇ ਆਪਣੇ ਪਿੰਡ ਦਾ ਹੀ ਟਰੈਕਟਰ ਹੈ ਇਹ, ਪੁਰਾਣਾ ਕੱਟਿਆ ਹੋਇਆ ਇਹਨਾਂ ਨੇ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਮੂਹਰੇ ਵੇਟ ਬੂਟ ਸਾਰਾ ਕੁਝ ਉਵੇਂ ਜਿਹਾ ਪਿਆ, ਨਹੀਂ ਅਗਲਾ ਲਾਹ ਲੈਂਦਾ।
ਹਾਂ ਹਾਂ,
ਬੈਟਰੀ ਬੂਟਰੀ ਸਾਰਾ ਸੈਲਫ ਸਟਾਰਟ ਆ ਭਰਾ ਮੇਰੇ, ਕੋਕਾ ਪੀਸ ਹੀ ਇਹ ਵੀ। ਇਹ ਪੰਜਾਬ ਨੰਬਰ ਹੈ, ਹਰਿਆਣਾ ਨੰਬਰ ਹੈ ਭਰਾ ਮੇਰੇ।
ਨੰਬਰ ਹਰਿਆਣਾ ਹੈ। ਹਾਂ, ਇਹ ਹਰਿਆਣਾ ਪੰਜਾਬ ਨਾਮ ਤਾਂ ਹੁੰਦੇ ਨਹੀਂ।
97 ਮਾਡਲ ਆ ਹਨਾ, 1,55,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਹਾਂ, 97। 40 ਦਾ ਦੇ ਦਾਂਗੇ, 40 ਦਾ।
ਹੈਂ, 140 ਦਾ। ਠੀਕ ਆ। ਤੇ ਆ ਸੋਝੀ ਕਿਵੇਂ ਇਹਦੀ ਐਂ ਜੇ ਮਾੜੀ ਜਿਹੀ ਉਹ ਆ?
ਇਹ ਤਾਂ ਲੋਕ ਚੱਲ ਲੱਗਿਆ।
ਅੱਛਾ, ਲੌਕ ਜਾ ਕਰਕੇ ਆ, ਖੁੱਲਿਆ ਪਿਆ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਦੇਖੋ ਬਾਈ ਕਹਿੰਦਾ 1,40,000 ਦੇ ਦਾਂਗੇ, ਟਾਇਰ ਟੂਰ ਘੈਂਟ ਆ, ਘੈਂਟ ਗੱਲਬਾਤ ਆ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਆਹ ਦੇਖੋ, ਸੋਹਣਾ ਟਰੈਕਟਰ ਹੈ DI, ਘੈਂਟ ਗੱਲਬਾਤ। ਅੱਗੇ ਕਿਹੜਾ ਆ ਗਿਆ?
ਬਸ ਨੰਬਰ ਨੋਟ ਕਰ ਦੀ।
ਤੇ ਬਾਈ ਕੋਲੇ ਇੰਨੇ ਟਰੈਕਟਰ ਸੀਗੇ, ਤੇ ਬਾਈ ਦਾ ਆਪਾਂ ਨੰਬਰ ਪੁੱਛਦੇ ਆ। ਤੇ ਆਪਣਾ ਨੰਬਰ ਦੱਸ ਦਿਓ ਇੱਕ।
ਨੰਬਰ ਹੈਗਾ ਪੱਲਾ 95922 19530।
ਹਾਂਜੀ, ਠੀਕ ਆ। ਤੇ ਇੱਥੇ ਹੁੰਦੇ ਆਪਣੇ ਟਰੈਕਟਰ ਹਨਾ?
ਹਾਂ, ਇਹ ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਆ, ਲੋਕੇਸ਼ਨ ਆਪਣੀ ਪੈਟਰੋਲ ਪੰਪ ਦੇ ਸਾਹਮਣੇ ਮੰਡੀ ਆ, ਸੂਗੜ ਰੋਡ।
ਹਾਂ, ਪੈਟਰੋਲ ਪੰਪ ਦੇ ਸਾਹਮਣੇ ਮੰਡੀ ਆ ਭਰਾ। ਹਾਂ, ਸਰਦੂਲਗੜ੍ਹ ਰੋਡ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।
ਠੀਕ ਹੈ, ਠੀਕ ਹੈ।
ਧੰਨਵਾਦ ਜੀ।